ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube Wale Farmer ਤੇ ਤੁਹਾਡਾ ਮੁੜ ਤੋਂ ਸਵਾਗਤ ਕਰਦੇ ਹਾਂ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਜੀ। 29 ਮਈ ਤੋਂ ਲੈ ਕੇ 2 ਜੂਨ ਪੰਜਾਬ ਦੇ ਵਿੱਚ ਜੋ ਗਰਮੀ ਅਤੇ ਮੀਂਹ ਦਾ ਇੱਕ ਮਿਕਸ ਰੂਪ ਦੇ ਵਿੱਚ ਕਹਿਰ ਹੋਣ ਜਾ ਰਿਹਾ, ਮਤਲਬ ਕਿ ਗਰਮੀ ਵੀ ਕੜਾਕੇ ਦੀ ਪੈਣ ਵਾਲੀ ਹੈ, ਮੀਂਹ ਵੀ ਕੜਾਕੇ ਦਾ ਪੈਣ ਵਾਲਾ ਹੈ, ਤੇਜ਼ ਹਨੇਰੀਆਂ, ਝੱਖੜ ਅਲੱਗ-ਅਲੱਗ ਇਲਾਕਿਆਂ ਵਿੱਚ ਆਉਣ ਦੀ ਉਮੀਦ ਹੈ। ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਕਰ ਦਿੱਤਾ ਗਿਆ ਤੇ ਜਿਹਦੇ ਬਾਰੇ ਤੁਸੀਂ ਦੇਖੋਗੇ ਤਾਜ਼ਾ ਸੈਟਲਾਈਟ ਇਮੇਜ ਤੋਂ ਫਿਲਹਾਲ ਮੌਸਮ ਸਾਫ਼ ਹੈ। ਹਲਕੀ ਦਰਮਿਆਨੀ ਟੁੱਟਵੀਂ ਬੱਦਲਵਾਈ ਪੰਜਾਬ ਦੇ ਬਹੁਤੇ ਇਲਾਕੇ ਵਿੱਚ ਦੇਖਣ ਨੂੰ ਮਿਲ ਰਹੀ ਹੈ, ਪਰ ਹੁਮਸ ਵਾਲੀ ਗਰਮੀ, ਪਸੀਨੇ ਵਾਲੀ ਗਰਮੀ ਦਾ ਲਗਾਤਾਰ ਜ਼ੋਰ ਚੱਲ ਰਿਹਾ, ਕਿਉਂਕਿ ਪੂਰਬ ਦੀ ਹਵਾ ਦੀ ਐਂਟਰੀ ਹੋ ਚੁੱਕੀ ਹੈ। ਯਾਨੀ ਕਿ ਬੰਗਾਲ ਦੀ ਖਾੜੀ ਤੋਂ ਜੋ ਹਵਾਵਾਂ ਆ ਰਹੀਆਂ ਨੇ, ਉਹ ਆਪਣੇ ਨਾਲ ਨਮੀ ਲੈ ਕੇ ਆ ਰਹੀਆਂ ਨੇ, ਜਿਨ੍ਹਾਂ ਦੇ ਕਾਰਨ ਪੰਜਾਬ ਦੇ ਵਿੱਚ ਮੌਸਮ ਖਰਾਬ ਹੁੰਦਾ ਦਿਖਾਈ ਦੇ ਰਿਹਾ। ਕੀ ਕੀ ਹਾਲਾਤ ਨੇ, ਕਿਸ ਦਿਨ ਮੀਂਹ ਹੋਵੇਗਾ, ਕਿਹੜੇ ਜ਼ਿਲ੍ਹੇ ਵਿੱਚ ਮੀਂਹ ਹੋਵੇਗਾ, ਸਾਰੀ ਜਾਣਕਾਰੀ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ। ਹੁਣ ਦੇਖ ਲੈਂਦੇ ਹਾਂ ਕੀ ਕੀ ਅਲਰਟ ਜਾਰੀ ਹੋਏ ਨੇ ਤੇ ਉਸ ਤੋਂ ਬਾਅਦ ਲਾਸਟ ਵਿੱਚ ਗੱਲ ਕਰਾਂਗੇ ਮੌਨਸੂਨ ਦੀ ਕਿ ਮੌਨਸੂਨ ਕਿੱਥੇ ਪਹੁੰਚ ਗਿਆ, ਕਦੋਂ ਪੰਜਾਬ ਵਿੱਚ ਕੂਚ ਕਰੇਗਾ, ਕੀ ਸਪੀਡ ਨਾਲ ਚੱਲ ਰਿਹਾ, ਸਾਰੀ ਜਾਣਕਾਰੀ ਸਾਂਝੀ ਕਰਦੇ ਹਾਂ। ਹੁਣ ਦੇਖਦੇ ਹਾਂ ਅਲਰਟ ਮੌਸਮ ਵਿਭਾਗ ਦੇ ਕੀ ਜਾਰੀ ਹੋਏ ਨੇ। ਮੌਸਮ ਵਿਭਾਗ ਦੇ ਤਾਜ਼ਾ ਅਲਰਟ ਤੁਹਾਡੇ ਸਾਹਮਣੇ ਹੈ ਜੀ। ਅਲਰਟ ਨੂੰ ਸੰਖੇਪ ਵਿੱਚ ਜਾਣਕਾਰੀ ਦੇਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਆ ਤੁਹਾਡੇ ਸਾਹਮਣੇ। ਤੁਸੀਂ ਅਗਰ ਚੈਨਲ ਤੇ ਨਵੇਂ ਹੋ, YouTube Wale Farmer ਨੂੰ ਪਹਿਲੀ ਵਾਰੀ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਬਿਨਾਂ ਕਿਸੇ ਰੁਕਾਵਟ ਤੋਂ ਤੁਹਾਨੂੰ ਮਿਲਦੀ ਰਹੇ। ਤੁਸੀਂ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਉਹ ਵੀ ਜ਼ਰੂਰ ਲਿਖਿਓ ਤਾਂ ਕਿ ਬਾਕੀ ਦਰਸ਼ਕ ਵੀਰਾਂ ਤੱਕ ਤੁਹਾਡੇ ਇਲਾਕੇ ਦੇ ਮੌਸਮ ਦੀ ਜਾਣਕਾਰੀ ਤੁਹਾਡੀ ਕਮੈਂਟ ਰਾਹੀਂ ਜਾ ਸਕੇ। ਹੁਣ ਗੱਲ ਕਰਦੇ ਹਾਂ ਤਾਜ਼ਾ ਹਾਲਾਤਾਂ ਦੀ। ਹਾਲਾਤ ਜਿਹੜੇ ਨੇ 29 ਤਰੀਕ ਤੋਂ ਲੈ ਕੇ 30 ਤਰੀਕ ਤੱਕ ਗੱਲ ਕੀਤੀ ਜਾਵੇ, 29 ਅਤੇ 30 ਮਈ ਨੂੰ ਮੀਂਹ ਦੇ ਹਾਲਾਤ ਨੇ, ਜਿਨ੍ਹਾਂ ਦੇ ਵਿਚਕਾਰ 2 ਦਿਨ ਸਾਨੂੰ ਜਿਹੜਾ ਮੀਂਹ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਟੁੱਟਵੇਂ ਰੂਪ ਵਿੱਚ ਦੇਖਣ ਨੂੰ ਮਿਲੇਗਾ, ਜਿਹਦੇ ਵਿੱਚ ਮਾਝਾ ਤੇ ਦੁਆਬਾ, ਯਾਨੀ ਕਿ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਹੁਸ਼ਿਆਰਪੁਰ, ਨਵਾਂਸ਼ਹਿਰ, ਨੰਗਲ, ਅਨੰਦਪੁਰ ਸਾਹਿਬ, ਕੁਰਾਲੀ, ਮੋਹਾਲੀ, ਮੋਰਿੰਡਾ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ, ਪਟਿਆਲਾ, ਲੁਧਿਆਣੇ ਦਾ ਕੁਛ ਹਿੱਸਾ, ਰਾਹੋਂ ਦਾ ਬਹੁਤਾ ਇਲਾਕਾ, ਇਹਨਾਂ ਵਿੱਚ ਮੀਂਹ ਦੇ ਚਾਂਸ ਜ਼ਿਆਦਾ ਬਣਦੇ ਦਿਖਾਈ ਦੇ ਰਹੇ ਨੇ 29 ਤੇ 30 ਤਰੀਕ ਨੂੰ। ਪਰ ਸਿਸਟਮ ਪੂਰੇ ਪੰਜਾਬ ਦੇ ਵਿੱਚ ਫੈਲਦਾ ਹੋਇਆ ਦਿਖਾਈ ਦੇ ਰਿਹਾ, ਜਿਸ ਤਰੀਕੇ ਨਾਲ ਇਹ ਵੱਧਦਾ ਹੋਇਆ ਦਿਖਾਈ ਦੇਵੇਗਾ। ਫਿਰ ਇਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ 31 ਮਈ, 1 ਜੂਨ ਅਤੇ 2 ਜੂਨ ਦੀ। ਇਹਨਾਂ ਵਿੱਚ ਥੋੜ੍ਹੇ ਬਹੁਤ ਚਾਂਸ ਘੱਟ ਰਹੇ ਨੇ, ਪਰ 31 ਤਰੀਕ ਨੂੰ ਚਾਂਸ ਜ਼ਿਆਦਾ ਨੇ। ਫਿਲਹਾਲ ਅਲਰਟ ਜਾਰੀ ਨਹੀਂ ਹੋਇਆ, ਪਰ ਜਿਸ ਤਰੀਕੇ ਨਾਲ ਤਾਜ਼ਾ ਹਾਲਾਤ ਬਣ ਰਹੇ ਨੇ ਤਾਂ 30 ਤਰੀਕ ਦਾ ਜਿਹੜਾ ਸਿਸਟਮ ਹੈ ਉਹ ਆਪਣੇ ਪੈਰ ਪਸਾਰਦਾ ਦਿਖਾਈ ਦੇਵੇਗਾ। 31 ਤਰੀਕ ਨੂੰ ਵੀ, 31 ਤਰੀਕ ਨੂੰ ਵੀ ਤੇਜ਼ ਗਰਜ ਚਮਕ ਹੋਣ ਦੇ ਚਾਂਸ ਬਣ ਰਹੇ ਨੇ। ਅਲਰਟ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖੋਗੇ ਅਲਰਟ ਜਿਹੜੇ ਨੇ ਉਹ 29 ਤੇ 30 ਤਰੀਕ ਨੂੰ ਔਰੇਂਜ ਅਲਰਟ ਹੈ। ਤੇਜ਼ ਹਨੇਰੀ, ਥੰਡਰਸਟੋਰਮ ਯਾਨੀ ਕਿ ਗਰਜ ਚਮਕ ਦੇ ਨਾਲ ਹਾਲਾਤ ਜਿਹੜੇ ਨੇ ਉਹ ਤੇਜ਼ ਮੀਂਹ ਹਨੇਰੀ ਦੇ ਹੋਣਗੇ। 50-60 ਕਿਲੋਮੀਟਰ ਦੀ ਸਪੀਡ ਨਾਲ ਹਵਾ ਚੱਲੇਗੀ ਤੇ ਜਿਸ ਦੇ ਕਾਰਨ ਬਹੁਤੇ ਇਲਾਕਿਆਂ ਵਿੱਚ ਚਾਂਸ ਨੇ ਜਿਹੜੇ ਉਹ ਬਹੁਤ ਹੱਦ ਤੱਕ ਸਾਨੂੰ ਹਨੇਰੀ ਵਾਲੇ, ਝੱਖੜ ਵਾਲੇ, ਧੂੜ ਭਰੀਆਂ ਹਨੇਰੀਆਂ ਇਹ ਸਾਨੂੰ 29 ਤੇ 30 ਤਰੀਕ ਨੂੰ ਦੇਖਣ ਨੂੰ ਮਿਲਣਗੀਆਂ, ਜਿਸ ਦੇ ਕਾਰਨ ਤੁਸੀਂ ਅਗਰ ਬਾਹਰ ਨਿਕਲਣਾ ਹੈ ਤਾਂ ਆਪਣਾ ਮੌਸਮ ਦਾ ਦੇਖ ਕੇ ਨਿਕਲੋ, ਤਾਂ ਕਿ ਕੋਈ ਨਾ ਕਿਸੇ ਤਰੀਕੇ ਦੇ ਨੁਕਸਾਨ ਤੋਂ ਤੁਸੀਂ ਬਚਾਅ ਹੋ ਸਕੇ। ਫਿਰ 31, 1 ਅਤੇ 2 ਨੂੰ ਤੇਜ਼ ਹਨੇਰੀਆਂ ਅਤੇ ਗਰਜ ਚਮਕ ਦੇ ਹਾਲਾਤ ਦਿਖਾਈ ਦੇ ਰਹੇ ਨੇ। ਹਨੇਰੀ ਥੋੜ੍ਹੀ ਜਿਹੀ ਠੱਲ ਪੈਂਦੀ ਦਿਖਾਈ ਦੇਵੇਗੀ 31 ਤੋਂ ਲੈ ਕੇ 2 ਜੂਨ ਤੱਕ ਦੀ, ਪਰ 29 ਤੇ 30 ਜੂਨ ਨੂੰ ਤੇਜ਼ ਹਨੇਰੀਆਂ ਦੀ ਉਮੀਦ ਫਿਲਹਾਲ ਕੀਤੀ ਜਾ ਰਹੀ ਹੈ, ਜਿਸ ਦੇ ਮੱਦੇਨਜ਼ਰ ਅਲਰਟ ਜਾਰੀ ਹੋ ਚੁੱਕੇ ਨੇ। ਬਾਕੀ ਇਸ ਤੋਂ ਇਲਾਵਾ ਕੋਈ ਨਵੀਂ ਅਪਡੇਟ ਆਵੇਗੀ, ਉਹ ਜਾਣਕਾਰੀ ਵੀ ਤੁਹਾਡੇ ਤੱਕ ਅਸੀਂ ਲਗਾਤਾਰ ਸਾਂਝੀ ਕਰਾਂਗੇ। ਉਹ ਜਾਣਕਾਰੀ ਤੁਹਾਨੂੰ ਉਦੋਂ ਹੀ ਮਿਲੇਗੀ, ਤੁਸੀਂ ਅਗਰ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕੀਤਾ ਹੋਵੇਗਾ, ਤਾਂ ਵੀਡੀਓ ਅਪਲੋਡ ਹੁੰਦੇ ਟਾਈਮ ਹੀ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇਗਾ। ਹੁਣ ਗੱਲ ਕਰਦੇ ਹਾਂ ਮੌਨਸੂਨ ਦੀ। ਮੌਨਸੂਨ ਦੀ ਗੱਲ ਕਰਨ ਤੋਂ ਪਹਿਲਾਂ ਤੁਸੀਂ ਅਗਰ ਵੀਡੀਓ ਚੰਗੀ ਲੱਗ ਰਹੀ ਹੈ ਤਾਂ ਲਾਈਕ ਜ਼ਰੂਰ ਕਰਕੇ ਜਾਇਓ ਜੀ। ਤੇ ਹੁਣ ਗੱਲ ਕਰਦੇ ਹਾਂ ਮੌਨਸੂਨ ਦੀ। ਤਾਜ਼ਾ ਮੌਨਸੂਨੀ ਅਪਡੇਟ ਇਹ ਹੈ ਜੀ, ਤੁਸੀਂ ਜਿਹੜਾ ਨੀਲਾ ਘੇਰਾ ਦੇਖ ਰਹੇ ਹੋ ਪੰਜਾਬ ਦੇ ਹੇਠਲੇ ਪਾਸੇ, ਸੌਰੀ, ਭਾਰਤ ਦੇ ਹੇਠਲੇ ਪਾਸੇ ਦੱਖਣ ਵਾਲੀ ਸਾਈਡ, ਇੱਥੇ ਇੱਥੇ ਮੌਨਸੂਨ ਪਹੁੰਚ ਗਿਆ। ਅਗਰ ਗੱਲ ਕੀਤੀ ਜਾਵੇ ਤਾਂ ਫਿਲਹਾਲ ਅਗਰ ਸਾਊਥ ਦੀ ਗੱਲ ਕੀਤੀ ਜਾਵੇ ਤਾਂ ਸਾਊਥ ਅਤੇ ਵੈਸਟ ਦੇ ਇਲਾਕੇ, ਯਾਨੀ ਕਿ ਮਹਾਰਾਸ਼ਟਰ ਵਿੱਚ ਇਹ 10 ਜੂਨ ਨੂੰ ਜਿੱਥੇ ਪਹੁੰਚਦਾ ਸੀ, ਉੱਥੇ ਇਹ 27 ਜੂਨ ਨੂੰ ਪਹੁੰਚ ਗਿਆ ਜੀ। ਠੀਕ ਹੈ, ਜਿੱਥੋਂ ਕਿ ਕਲੀਅਰ ਹੋ ਰਿਹਾ ਕਿ ਲਗਭਗ 13 ਦਿਨ, 14 ਦਿਨ ਇਹ ਐਡਵਾਂਸ ਚੱਲ ਰਿਹਾ, ਕਾਫੀ ਵਧੀਆ ਸਪੀਡ ਨਾਲ ਚੱਲ ਰਿਹਾ, ਜਿਸ ਦੇ ਨਾਲ ਇਹ ਕੇਰਲ, ਤਾਮਿਲਨਾਡੂ, ਕਰਨਾਟਕਾ, ਠੀਕ ਹੈ, ਤੇ ਆਂਧਰਾ ਅਤੇ ਮਹਾਰਾਸ਼ਟਰ ਵਿੱਚ ਇਸ ਦੀ ਐਂਟਰੀ ਹੋ ਚੁੱਕੀ ਹੈ। ਬਹੁਤ ਵਧੀਆ ਤਰੀਕੇ ਨਾਲ ਸਪੀਡ ਨਾਲ ਚੱਲ ਰਿਹਾ। ਤੇ ਅਗਰ ਆਪਾਂ ਈਸਟਰਨ ਇਲਾਕੇ ਦੀ ਗੱਲ ਕੀਤੀ ਜਾਵੇ ਤਾਂ ਈਸਟ ਵਿੱਚ ਵੀ ਤੁਸੀਂ ਦੇਖੋਗੇ ਅਸਾਮ ਤੱਕ ਇਹ ਪਹੁੰਚ ਗਿਆ। ਜਿੱਥੇ ਇਹ ਲਗਭਗ 5 ਜੂਨ ਨੂੰ ਪਹੁੰਚਦਾ ਸੀ, ਉੱਥੇ ਇਹ 27, 28, 27 ਜੂਨ, 27 ਮਈ ਨੂੰ ਪਹੁੰਚ ਗਿਆ। ਇਸ ਵਾਲੇ ਪਾਸੇ ਵੀ 8-9 ਦਿਨ ਐਡਵਾਂਸ ਚੱਲ ਰਿਹਾ, ਜਿਸ ਤੋਂ ਕਿ ਬਹੁਤ ਵਧੀਆ ਤਰੀਕੇ ਨਾਲ ਪਤਾ ਲੱਗ ਰਿਹਾ ਕਿ ਮੌਨਸੂਨ ਦੀ ਸਪੀਡ ਬਹੁਤ ਵਧੀਆ ਚੱਲ ਰਹੀ ਹੈ। ਪੰਜਾਬ ਵਿੱਚ 30 ਜੂਨ ਦੀ ਉਮੀਦ ਹੈ, ਪਰ ਇਹ 30 ਜੂਨ ਤੋਂ ਲੱਗਦਾ ਹੈ ਕਿ ਪਹਿਲਾਂ ਹੀ ਪਹੁੰਚ ਜਾਵੇਗਾ, 25, 24 ਜੂਨ, ਮਈ ਦੇ ਨੇੜੇ ਤੇੜੇ, ਸੌਰੀ, 25 ਜੂਨ ਦੇ ਨੇੜੇ ਤੇੜੇ ਇਹ ਪਹੁੰਚ ਜਾਵੇਗਾ, ਜਿਸ ਦੇ ਨਾਲ ਉਮੀਦ ਹੈ ਕਿ ਪੰਜਾਬ ਦੇ ਵਿੱਚ ਵਧੀਆ ਮੀਂਹ ਹੋਣ ਦੇ ਚਾਂਸ ਨੇ। ਵਧੀਆ ਤਰੀਕੇ ਨਾਲ ਇਸ ਵਾਰ ਚਾਂਸ ਲੱਗ ਰਹੇ ਨੇ। 110% ਦੀ ਉਮੀਦ ਹੈ, ਮਤਲਬ ਅਗਰ 100% ਮੀਂਹ ਹੁੰਦਾ ਹੈ ਨਾਰਮਲ ਦਿਨਾਂ ਵਿੱਚ, ਤਾਂ ਇਸ ਸਾਲ 110% ਦੀ ਉਮੀਦ ਹੈ। ਬਾਕੀ ਮੌਨਸੂਨ ਨੂੰ ਅਜੇ ਸਮਾਂ ਹੈ, ਜੂਨ ਮਹੀਨੇ ਵਿੱਚ ਲਗਾਤਾਰ ਅਸੀਂ ਅਪਡੇਟ ਲਿਆਉਂਦੇ ਰਵਾਂਗੇ ਕਿ ਕੀ ਹਾਲਾਤ ਨੇ। ਬਾਕੀ ਜਾਣਕਾਰੀ ਚੰਗੀ ਲੱਗੀ ਹੈ, ਵੀਡੀਓ ਲਾਈਕ ਕਰਕੇ ਅੱਗੇ ਜ਼ਰੂਰ ਸ਼ੇਅਰ ਕਰਿਓ। ਤੁਹਾਡੇ ਕੋਈ ਹੋਰ ਸੁਝਾਅ ਨੇ ਤਾਂ ਜ਼ਰੂਰ ਕਮੈਂਟ ਬਾਕਸ ਵਿੱਚ ਕਮੈਂਟ ਕਰਿਓ, ਤਾਂ ਕਿ ਤੁਹਾਡੇ ਸੁਝਾਵਾਂ ਦੇ ਹਿਸਾਬ ਨਾਲ ਵੀਡੀਓ ਵਿੱਚ ਮੋਡੀਫਿਕੇਸ਼ਨ ਕਰ ਸਕੀਏ। ਇਹ ਸੀ ਜੀ ਅਪਡੇਟ ਮੌਸਮ ਦੀ। ਅਗਲੀ ਜਾਣਕਾਰੀ ਲੈ ਕੇ ਜਲਦ ਮਿਲਦੇ ਹਾਂ। ਧੰਨਵਾਦ ਜੀ।